ਸਾਰੇ ਹੀ ਪੰਜਾਬੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ vlog ਵਿੱਚ। ਆਪਾਂ ਮਿਲਾਉਣਾ ਤੁਹਾਨੂੰ ਆਪਣੇ ਗਲੀ ਦੇ ਬੱਚਿਆਂ ਨਾਲ। ਤੇਰਾ ਨਾਂ ਕੀ ਹੈ ਬਈ?
Arman. Hi guys, my name is Abhijot Kumar.
ਕਿਹੜੇ ਸਕੂਲ 'ਚ ਪੜ੍ਹਦਾ ਤੂੰ?
Meera public.
ਤੇਰੀ ਏਜ ਕਿੰਨੀ ਹੈ?
ਮੇਰੀ ਬਾਰਾਂ।
ਠੀਕ। ਆਪਾਂ ਪਹੁੰਚ ਗਏ ਅੱਜ ਚਾਚਾ ਜੀ ਦੇ ਘਰੇ। ਇਹ ਮੇਰੇ ਚਾਚਾ ਜੀ ਦਾ ਮੁੰਡਾ, ਮਿਲੋ ਉਹਨੂੰ। ਤੇਰਾ ਨਾਂ ਕੀ ਹੈ ਬਾਈ?
ਹਰਮਨਦੀਪ ਸਿੰਘ।
ਕਿਹੜੇ ਸਕੂਲ 'ਚ ਪੜ੍ਹਦਾ?
ਅਰਦਾਸ ਚ।
ਏਜ ਕਿੰਨੀ ਹੈ ਤੇਰੀ?
ਏਜ ਮੇਰੀ ਚੌਦਾਂ।
ਕਿਹੜੀ ਕਲਾਸ 'ਚ ਪੜ੍ਹਦਾ?
ਅੱਠਵੀਂ।
ਸਾਰੇ ਬੱਚਿਆਂ ਦੀ ਇੰਟਰੋ ਕਰਾਉਣ ਤੋਂ ਬਾਅਦ ਆਪਾਂ ਕੀਤੀ ਪੀਸੀ ਦੀ ਸਫਾਈ। ਆਪਣੇ ਪੀਸੀ ਦੀ ਸਪੈਸੀਫਿਕੇਸ਼ਨ ਹੈ Zebronics H ਇਕਾਹਠ motherboard, Intel i five third generation processor ਅਤੇ S S D ਇੱਕ ਸੌ ਵੀਹ G B, hard disk ਚਾਰ ਸੌ ਛਪੰਜਾ ਜੀ ਬੀ ਅਤੇ ਇਸ ਦੇ ਨਾਲ ਹੀ ਆਪਣੇ ਪੀਸੀ ਵਿੱਚ ਅੱਠ ਜੀ ਬੀ ਰੈਮ ਹੈ, ਜਿਸ ਨਾਲ ਆਪਾਂ ਸਮੂਥ ਲੈਵਲ ਦੀ ਐਡੀਟਿੰਗ ਤਾਂ ਨਹੀਂ ਕਰ ਸਕਦੇ, ਪਰ ਮੀਡੀਅਮ ਲੈਵਲ ਦੀ ਐਡੀਟਿੰਗ ਅਤੇ ਗੇਮਿੰਗ ਜ਼ਰੂਰ ਕਰ ਸਕਦੇ ਹਾਂ। ਦੋਸਤੋ, ਆਪਾਂ ਇਸ ਪੀਸੀ ਵਿੱਚ ਐਨਵੀਡੀਆ ਕੰਪਨੀ ਦਾ G six ten graphic card ਲਗਾਇਆ ਸੀ, ਜੋ ਦੋ ਜੀ ਬੀ ਗ੍ਰਾਫਿਕ ਮੈਮਰੀ ਨਾਲ ਆਉਂਦਾ ਹੈ। ਇਹ ਪ੍ਰੋਸੈਸਰ ਇੱਕ ਹਜ਼ਾਰ ਰੁਪਏ ਦਾ ਮਿਲਿਆ ਸੀ ਆਪਾਂ ਨੂੰ ਉਸ ਟਾਈਮ 'ਤੇ ਦੋ ਹਜ਼ਾਰ ਬਾਈ ਵਿੱਚ, ਪਰ ਹੁਣ ਇਸ ਕੰਪਨੀ ਦੇ ਬਹੁਤ ਸਾਰੇ ਜਿਹੜੇ ਗ੍ਰਾਫਿਕ ਕਾਰਡ ਆਉਂਦੇ ਆ, ਉਹ ਬਹੁਤ ਹੀ ਕੋਸਟਲੀ ਹੁੰਦੇ ਆ, ਜਿਵੇਂ ਕਿ R T X forty sixty, R T X fifty eighty. ਲਓ ਜੀ, ਹੁਣ ਆਪਾਂ ਆਪਣਾ ਪੀਸੀ ਸਟਾਰਟ ਕਰ ਲਿਆ। ਇਸ ਵਿੱਚ ਆਪਾਂ ਇੰਸਟਾਲ ਕੀਤੀ ਸੀ ਉਸ ਟਾਈਮ ਵਿੰਡੋਜ਼ ਦਸ। ਇਸ ਵਿੱਚ ਮੈਂ ਸਮੇਂ ਦੇ ਨਾਲ ਬਦਲਾਅ ਕਰਦਾ ਰਹਿੰਦਾ ਸੀ, ਜਿਸ ਨਾਲ ਆਪਣਾ ਪੀਸੀ ਹੁਣ ਤੱਕ ਬਹੁਤ ਵਧੀਆ ਚੱਲ ਰਿਹਾ ਹੈ ਅਤੇ ਇਸ ਦੀ ਪਰਫੋਰਮੈਂਸ ਹਜੇ ਵੀ ਡਾਊਨ ਨਹੀਂ ਹੋਈ। ਪੀਸੀ ਚਲਾਉਣ ਤੋਂ ਬਾਅਦ ਆਪਾਂ ਮਿਲੇ ਵਿੱਕੀ ਅਤੇ ਉਸਦੇ ਮਾਸੀ ਦੇ ਮੁੰਡੇ ਰਛਪਾਲ ਨੂੰ।
ਆਪਾਂ ਪਹੁੰਚ ਚੁੱਕੇ ਵਿੱਕੀ ਘਰੇ, ਅੱਜ ਕਰਦੇ ਹਾਂ ਏਸੀ ਸਰਵਿਸ। ਉਹ ਦੇਖੋ ਚਬਾਰੇ 'ਚ ਜਿਹੜਾ ਏਸੀ ਲੱਗਿਆ ਵਿੱਕੀ ਦਾ। ਆਹ ਵਿੰਡੋ ਏਸੀ ਦੀ ਸਰਵਿਸ ਕਰਨੀ ਆਪਾਂ ਅੱਜ। ਆਹ ਦੇਖੋ, ਆਪਾਂ ਖੋਲ ਲਿਆ ਏਸੀ ਦਾ ਤਾਮ ਜਾਮ ਸਾਰਾ। ਹੁਣ ਇਸ ਤੋਂ ਬਾਅਦ ਆਪਾਂ ਨਟ ਖੋਲ ਕੇ ਉਹਨੂੰ ਬਾਹਰ ਕੱਢਾਂਗੇ ਇੱਥੋਂ। ਆਹ ਦੇਖੋ, ਇੱਥੋਂ ਏਸੀ ਕੱਢਿਆ ਆਪਾਂ, ਵਿੰਡੋ ਏਸੀ। ਉਹ ਪੈਰ ਕੱਢ ਕੇ ਰੱਖਿਆ ਬਾਹਰ। ਹੁਣ ਇਸ ਦੀ ਸਰਵਿਸ ਕਰਾਂਗੇ। ਦੇਖੋ ਕਿੰਨੀ ਧੂੜ ਮਿੱਟੀ ਹੈ ਉੱਪਰ।
ਸਰਵਿਸ ਕਰਨ ਤੋਂ ਬਾਅਦ ਦੇਖੋ ਕਿਵੇਂ ਚਮਕੂ ਇਹ।
ਤਿੰਨ ਸਕਰੂ ਖੋਲ੍ਹਣ ਤੋਂ ਬਾਅਦ ਆਪਾਂ ਢੱਕਣ ਨੂੰ ਉੱਪਰ ਚੱਕ ਲਾਂਗੇ। ਢੱਕਣ ਨੂੰ ਉੱਪਰ ਚੱਕਣ ਤੋਂ ਬਾਅਦ ਦੇਖੋ ਜੀ, ਅੰਦਰ ਕਿੰਨਾ ਰੇਤਾ ਖਿੱਚਿਆ ਹੋਇਆ ਵਿੰਡੋ ਏਸੀ ਨੇ।
ਇਸ ਦੇ ਅੰਦਰ ਆਪਾਂ ਮੋਟਰ ਘੁਮਾ ਕੇ ਦੇਖਦੇ ਪਹਿਲਾਂ ਵੀ ਮੋਟਰ ਸਹੀ ਚੱਲ ਰਹੀ ਹੈ ਕਿ ਨਾ। ਏਸੀ ਦਾ ਇਹ ਪੋਰਸ਼ਨ ਦੇਖਣ ਤੋਂ ਬਾਅਦ ਆਪਾਂ ਇਸ ਦੀ ਸਫਾਈ ਪਾਣੀ ਅਤੇ ਬੁਰਸ਼ ਨਾਲ ਕਰਾਂਗੇ, ਜਿਸ ਸਾਈਡ ਗੈਸ ਹੁੰਦੀ ਹੈ। ਆਹ ਦੇਖੋ, ਇੱਥੇ ਪਾਣੀ ਪਾਉਣ ਤੋਂ ਬਾਅਦ ਆਪਾਂ ਕਬਾਇਲਾਂ ਨੂੰ ਬੁਰਸ਼ ਨਾਲ ਸਾਫ਼ ਕਰ ਰਹੇ ਹਾਂ। ਬੁਰਸ਼ ਨਾਲ ਸਾਫ਼ ਕਰਨ ਤੋਂ ਬਾਅਦ ਕਬਾਇਲਾਂ ਵਿੱਚ ਪਾਣੀ ਪਾ ਕੇ ਆਪਾਂ ਸਾਰਾ ਕਚਰਾ ਬਾਹਰ ਕੱਢ ਰਹੇ ਹਾਂ ਅਤੇ ਇਸ ਏਸੀ ਨੂੰ ਪਹਿਲਾਂ ਨਾਲੋਂ ਸੁੰਦਰ ਬਣਾ ਰਹੇ ਹਾਂ। ਉਹ ਦੇਖੋ ਜੀ, ਕਿੰਨਾ ਕਚਰਾ ਨਿਕਲ ਰਿਹਾ ਪਾਣੀ ਪਾਉਣ ਨਾਲ ਅਤੇ ਬੁਰਸ਼ ਫੇਰਨ ਨਾਲ ਕਬਾਇਲਾਂ ਉੱਪਰ। ਏਸੀ ਦੇ ਕਬਾਇਲਾਂ ਵਾਲੇ ਪੋਰਸ਼ਨ ਨੂੰ ਸਾਫ਼ ਕਰਨ ਤੋਂ ਬਾਅਦ ਹੁਣ ਆਪਾਂ ਸਾਫ਼ ਕਰ ਰਹੇ ਹਾਂ ਵਿੰਡੋ ਏਸੀ ਦੇ ਫੈਨ ਵਾਲੇ ਹਿੱਸੇ ਨੂੰ। ਆਹ ਦੇਖੋ, ਪਾਣੀ ਪਾਉਣ ਨਾਲ ਕਿੰਨਾ ਕਚਰਾ ਮੂਹਰਲੇ ਕਬਾਇਲਾਂ ਵਾਲੀ ਕੋਲ ਦੀ ਹੋ ਕੇ ਨੀਚੇ ਗਿਰ ਰਿਹਾ ਹੈ ਅਤੇ ਏਸੀ ਵਿੱਚ ਸਾਰੀ ਧੂੜ ਮਿੱਟੀ ਸਾਫ਼ ਹੋ ਰਹੀ ਹੈ। ਸਾਰੀ ਧੂੜ ਮਿੱਟੀ ਸਾਫ਼ ਹੋਣ ਤੋਂ ਬਾਅਦ ਕਬਾਇਲਾਂ ਕਿੰਨੀਆਂ ਚਮਕ ਰਹੀਆਂ, ਜੋ ਕਿ ਏਸੀ ਦੁਬਾਰਾ ਕਮਰੇ ਨੂੰ ਠੰਡਾ ਰੱਖਣ ਦਾ ਕੰਮ ਕਰਦੀਆਂ ਅਤੇ ਏਸੀ ਨੂੰ ਕਮਰੇ ਵਿੱਚੋਂ ਗਰਮ ਹਵਾ ਬਾਹਰ ਕੱਢਣ ਵਿੱਚ ਮਦਦ ਕਰਦੀਆਂ। ਏਸੀ ਦੀਆਂ ਕੋਇਲਾਂ ਨੂੰ ਬੁਰਸ਼ ਅਤੇ ਪਾਣੀ ਨਾਲ ਸਾਫ਼ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ ਅਤੇ ਦਿਖਾਉਂਦੇ ਹਾਂ ਤੁਹਾਨੂੰ ਏਸੀ ਦੀ ਪੂਰੀ ਹੋਈ ਸਰਵਿਸ ਨੂੰ।
ਲਓ ਜੀ, ਹੁਣ ਆਪਾਂ ਕਰਤੀ ਹੈ ਸਰਵਿਸ ਡਨ ਏਸੀ ਦੀ। ਏਸੀ ਦੀ ਸਰਵਿਸ ਡਨ ਹੋਣ ਤੋਂ ਬਾਅਦ ਹੁਣ ਆਪਾਂ ਚੱਲੇ ਏਸੀ ਨੂੰ ਅਸੈਂਬਲ ਕਰਨ।
ਨਹੀਂ ਆਈ ਜਾਊ।
ਆਈ ਨਹੀਂ ਜਾਂਦਾ।
ਆਈ ਪੱਖਾ ਮਾਰ ਜਾਊ।
ਪੱਖਾ ਮਾਰਿਆ ਜੀ। ਠੀਕ ਹੈ, ਤੂੰ ਬੜੇ ਕਲਾਕਾਰ ਕੱਢ
ਲਓ ਜੀ, ਹੁਣ ਆਪਾਂ ਕਰਤਾ ਏਸੀ ਅਸੈਂਬਲ। ਜਦੋਂ ਏਸੀ ਸੁੱਕ ਗਿਆ, ਉਸ ਤੋਂ ਬਾਅਦ ਆਪਾਂ ਚਲਾ ਲਾਂਗੇ। ਸਰਵਿਸ ਕਰਨ ਤੋਂ ਬਾਅਦ ਏਸੀ ਦਾ ਵਿਊ ਕੁਝ ਐਸਾ ਹੈ। ਲਓ ਜੀ, ਏਸੀ ਸਰਵਿਸ ਦਾ ਕੰਮ ਹੋ ਗਿਆ ਡਨ। ਚੈੱਕ ਕਰੋ ਫਾਈਨਲ ਲੁੱਕ ਏਸੀ ਦੀ ਸਰਵਿਸ ਹੋਣ ਤੋਂ ਬਾਅਦ। ਹੁਣ ਆਪਾਂ ਚਲੋ ਨੀਚੇ, ਇਹ ਹੈ ਵਿੱਕੀ ਦਾ ਪਰਸਨਲ ਰੂਮ। ਜੇਕਰ ਤੁਹਾਨੂੰ ਅੱਜ ਦਾ vlog ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ।